ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਅੱਜ ਟੋਟਲ ਤੁਹਾਨੂੰ 3 ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਿਲਕੁਲ ਛੋਟੇ ਸਿੰਗ ਵਾਲੀਆਂ ਸੋਹਣੀਆਂ ਪੂਰੀਆਂ ਪਲੀਆਂ ਜੁੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਆਹ ਦੇਖ ਸਕਦੇ, ਚੰਗੀ ਰੀਝ ਨਾਲ ਸਾਂਭੀਆਂ ਵਾ ਵੀਰਾਂ ਨੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਨਾਂ ਹੈ ਵੀਰ ਜੀ ਰਮਾਨ ਬੋਪਰ ਜੀ, ਪਿੰਡ ਹੈ ਜੀ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਇਹ ਵੇਲੇ ਵੀਰ ਜੀ ਆਪਣੇ ਕੋਲ 3 ਝੋਟੀਆਂ ਸੂਈਆਂ ਜੀ, ਦੋ ਆਪਣੇ ਕੋਲ ਮੁਕਤਸਰ ਏਰੀਏ ਦੀਆਂ ਜੀ, ਇੱਕ ਨੀਲੀ ਰਾਵੀ ਦਾ ਪੱਖ ਰੱਖਦੀ ਕੱਟੀ।
ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਹਾਂਜੀ ਹਾਂਜੀ। 78140 ਤੇ 88635 ਵੀਰ ਜੀ।
ਠੀਕ ਹੈ।
78140 88635।
ਤੇ ਝੋਟੀਆਂ ਚੰਗੀਆਂ ਹੀ ਲਿਆ ਕੇ ਵੇਚਦੀਆਂ ਫਿਰ?
ਮਾਲ ਚੰਗਾ ਲਿਆਈਦਾ ਵੀਰ ਜੀ, ਮਾਲ ਵੱਧ ਵੀ ਹੋ ਜਾਂਦਾ, ਇਸ ਟਾਈਮ ਤਿੰਨ ਹੀ ਰਹਿ ਗਈਆਂ ਕੋਲ।
ਠੀਕ ਹੈ। ਆ ਪਹਿਲਾਂ ਤੁਸੀਂ ਕਹਿੰਦੇ ਸੀ ਵੱਧ ਆ ਕੁਛ ਵਿੱਚ।
ਹਾਂਜੀ ਹਾਂਜੀ। ਨਹੀਂ, ਮਾਲ ਹੋ ਗਿਆ 8 ਸਾਲ ਕਰਦੇ ਨੂੰ ਕੰਮ, ਐਦਾਂ ਵਿਕ ਜਾਂਦਾ, ਲੋਕ ਯਕੀਨ ਤੇ ਲੈ ਜਾਂਦੇ ਆ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਵੀ ਚਲੋ ਸੋਹਣੀਆਂ ਝੋਟੀਆਂ ਵਾ।
ਝੋਟੀ ਬਰੇ ਪੈ ਗਏ ਇਸੇ ਕੰਮ 'ਚ। ਹਾਂਜੀ ਹਾਂਜੀ, ਜ਼ਿਆਦਾ ਸੋਹਣੀਆਂ।
ਤੇ ਚਲੋ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ। ਇਹ ਵੀਰ ਜੀ ਸੂਈ ਨੂੰ ਹਜੇ 9 ਦਿਨ ਆ।
ਅੱਛਾ, 9 ਦਿਨ ਹੋ ਗਏ ਸੂਈ ਨੂੰ।
ਹਾਂਜੀ। ਤੇ ਇਹਦਾ ਬੱਚਾ ਗਿਆ ਮਰ, ਆਪਣੇ ਘਰੇ ਬੱਚਾ ਮਰਿਆ ਜੀ।
ਅੱਛਾ, ਤੁਹਾਡੇ ਘਰੇ।
ਹਾਂਜੀ ਹਾਂਜੀ। ਬੂਸ਼ੀ ਬਣਾ ਲਈ ਆਪਾਂ ਨਾਲ ਹੀ ਇਹਦੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਹੈਗੀ ਬੱਚਿਆਂ ਦੇ ਨਾਲ ਸਾਰੇ?
ਸਾਰਾ ਕੁਝ ਵਿਦ ਪ੍ਰੂਫ ਹੈ ਸਾਡੇ ਕੋਲ, ਵੀਡੀਓ ਲਾਗੇ ਚੰਗਾਉਂਦੇ ਦੀ ਵੀ ਹੈਗੀ, ਸਾਰਾ ਕੁਝ ਹੈ।
ਅੱਛਾ ਅੱਛਾ,
ਵਾਹ ਲੱਗ ਗਈ ਸੀ ਬੱਚੇ ਨੂੰ, ਤਾਂ ਕਰਕੇ ਬੱਚਾ ਮਰ ਗਿਆ, ਨਹੀਂ ਬਚਿਆ।
ਠੀਕ ਆ।
ਤੇ
ਕਈ ਵਾਰੀ ਹੋ ਜਾਂਦਾ ਵਾ, ਉਹ ਬੂਸ਼ੀ ਟੰਗੀ ਆ ਸਾਹਮਣੇ।
ਹਾਂਜੀ ਹਾਂਜੀ।
ਤੇ ਜੇ 9 ਦਿਨ ਸੂਈ ਨੂੰ ਹੋਏ ਆ।
9 ਦਿਨ ਹੋਏ ਆ, ਮੈਲਾ ਮਾਰੂ ਘਰ ਜਾ ਕੇ ਅਗਲੇ ਦੇ।
ਤੇ ਸੂਆ ਕਿੰਨਾ ਇਹਦਾ?
ਸੂਆ ਪਹਿਲਾ ਸੂਆ, ਮੁਕਤਸਰ ਏਰੀਏ ਦੀ ਕੱਟੀ ਆ।
ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ?
ਹਾਂਜੀ ਹਾਂਜੀ। ਦੁੱਧ ਵੀਰ ਜੀ 8 ਕਿਲੋ ਦੁੱਧ ਪੱਕਾ ਹੋਊਗਾ ਤਿਆਰ ਜਿਹੜਾ ਵਾ, ਦੋ ਡੰਗ ਚੋ ਕਿਲੋ ਦੁੱਧ।
ਤਿਆਰ ਜਿਹੜਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਬਹੁਤਾ ਨਹੀਂ, ਅਸੀਂ ਆਂਦੇ 10 ਤੋਂ ਬਾਹਰ ਹੀ ਜਾਵੇਗੀ।
ਅੱਛਾ, 10 ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ। 10 ਕਿਲੋ ਤੋਂ ਬਾਹਰ ਦੇਗੀ ਦੁੱਧ ਹੈ।
ਬਾਕੀ ਪਰ ਇਹ ਹੈ ਕਿ ਝੋਟੀ ਪੂਰੀ ਕਮਾਲ ਦੀ ਸਾਂਭੀ ਆ ਕਿਸੇ ਨੇ ਚ।
ਪੂਰੀ ਆ ਸਾਂਭੀ ਕਿਸੇ ਨੇ, ਸੋਹਣੀ ਆ ਝੋਟੀ, ਠੰਡੀ ਆ ਝੋਟੀ, ਕਮੀ ਪੇਸ਼ੀ ਕੋਈ ਨਹੀਂ ਹੈ।
ਹਾਂਜੀ ਹਾਂ। ਤੇ ਮਿਲਦੀ ਭੂਸ਼ੀ ਤੇ ਹੀ ਆ।
ਬੂਸ਼ੀ ਰੱਖ ਕੇ ਭਾਵੇਂ ਪਹਾੜੇ ਤੇ ਚੋਲੀਏ, ਭਾਵੇਂ ਬੂਸ਼ੀ ਰੱਖ ਕੇ ਚੋਲੀਏ, ਬਾਕੀ ਠੰਡੀ ਜ਼ਰੂਰ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਹਾਂ, ਦੇਖ ਸਕਦੇ ਜੀ, ਪੂਰੇ ਕਮਾਲ ਦੀ ਝੋਟੀ ਆ। ਰੀਝ ਕਿਸੇ ਨੇ ਪੂਰੀ ਲਾਈ ਇਹਨੂੰ ਸਾਂਭਣ ਤੇ।
ਬਲਵੈਣ ਆ ਝੋਟੀ ਕੇ, ਕੋਈ ਯਾਦ ਕਰੂ ਕਰੂਗਾ।
ਠੀਕ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਡਰਨ ਡਈ ਨਾ ਕਰਦੀ ਥੋੜੀ।
ਬਾਕੀ ਹਵਾਨੇ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਰੱਖਦੀ ਆ, ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਊਗੀ।
ਗਾੜ ਗੂੜ ਵੀ ਚੰਗੀ, ਸਭ ਕੁਝ ਹੀ ਸੋਹਣਾ ਲੱਗਾ ਬਾਬੇ ਦੀ ਮਿਹਰ।
ਹਾਂ, ਦੇਖ ਸਕਦੇ ਹਵਾਨਾ ਜਿਹੜਾ, ਤੇ ਬਾਕੀ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ।
ਚੰਗੀ, ਬਹੁਤ ਚੰਗੀ ਹੈ।
ਤੇ ਕਿੰਨਾ ਫਿਰ ਮੁੱਲ ਰੱਖਦੀ ਹੈ ਇਹਦਾ?
ਮੁੱਲ ਵੀਰ ਜੀ ਆਪਾਂ ਜਾਇਜ਼ ਬਿਲਕੁਲ ਕਰਨਾ, ਪਹਿਲੀ ਆਪਣੀ ਤੁਹਾਡੀ ਵੀਡੀਓ ਬਿਲਕੁਲ ਜਾਇਜ਼ ਕਰਾਂਗੇ ਮੁੱਲ, ਅਸੀਂ ਉਹ ਕਰਾਂਗੇ ਜਿੰਨਾ ਕਿ ਅਸੀਂ ਲੈਣਾ ਵਾ, ਵੱਧ ਕਰਨਾ ਨਹੀਂ ਆ।
ਹਾਂਜੀ ਹਾਂਜੀ, ਠੀਕ ਹੈ।
ਮੁੱਲ ਕਰਾਂਗੇ 75,000 ਵੀਰ ਜੀ, 73,000 ਦੀ ਝੋਟੀ ਦੇ ਦਾਂਗੇ, ਝੋਟੀ ਦੇ ਦਾਂਗੇ।
ਅੱਛਾ ਅੱਛਾ, 73,000 ਦੀ ਦੇ ਦੇਣੀ ਆ। ਬਾਕੀ ਇਹ ਆ ਵੀ ਝੋਟੀ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ ਦਾ ਵੀ ਜਿਹੜਾ ਮੁੱਲ ਆ, ਉਮਰ ਦਾ ਵੀ ਮੁੱਲ ਆ, ਤੇ ਕਿਸੇ ਨੇ ਸਾਂਭੀ ਵੀ ਪੂਰੀ ਰੀਝ ਨਾਲ ਵੀ ਚੀਜ਼ਾਂ ਦਾ ਸਾਰੀਆਂ ਦਾ ਜਿਹੜਾ ਫਿਰ।
ਥਣ ਲੇਵਾ ਵੇਖੋ, ਥਣ ਥੁਣ ਵਿਖਾਓ, ਬਹੁਤ ਜ਼ਿਆਦਾ ਚੰਗੀ। ਉਮਰ ਦਾ ਮੁੱਲ। ਚੌਗੀ ਹੋਈ ਵੀਰ ਜੀ ਅਜੇ, ਚੌਗੀ ਕੱਟੀ।
ਅੱਛਾ, ਚੌਗੀ ਹੋਈ ਆ ਜਿਹੜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਮੌਕੇ ਤੇ ਜਿਹੜਾ ਕਿ 8 ਲੀਟਰ ਉਤਰਾ ਚਵਾ ਦੋਗੇ?
ਮੌਕੇ ਤੇ 8 ਕਿਲੋ ਆ, ਮੈਲਾ ਮਾਰ ਕੇ ਵੀਰ ਜੀ ਦੁੱਧ 10 ਕਿਲੋ ਕੱਢੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਝੋਟੀ ਤੇ ਆ ਵੀ ਬੜੀ ਕਮਾਲ ਦੀ ਆ,
ਇਹ ਤੇ ਜ਼ਿਆਦਾ ਹੀ ਚੰਗੀ ਆ ਤੇ ਦੁੱਧ 12 ਕਿਲੋ ਪਾਏਗੀ ਕੱਟੀ ਪਹਿਲਾਂ ਹੀ।
ਬਿਲਕੁਲ ਛੋਟੇ ਸਿੰਗ ਦੀ ਝੋਟੀ ਆ। ਤੇ ਆ ਕੱਟੀ ਜਿਹਦੇ ਮਗਰ?
ਕੱਟੀ ਮਗਰ ਅਜੇ ਤੀਜਾ ਦਿਨ ਹੋਇਆ ਜੇ ਸੂਈ ਨੂੰ।
ਅੱਛਾ, ਅੱਜ ਤੀਸਰਾ ਦਿਨ ਹੈ ਸੂਈ ਨੂੰ।
ਹਾਂ, ਮੁਕਤਸਰੋਂ ਲਿਆਂਦੀ ਵੀਰ ਜੀ, ਦੁੱਧ ਨੇ ਪਹਿਲਾਂ ਨਹੀਂ 12 ਕਿਲੋ ਕੱਢੂਗੀ, ਗਰੰਟੀ ਨਾਲ ਕੱਢੂਗੀ।
ਠੀਕ ਹੈ, ਅਜੇ ਤਾਂ ਬੋਲਾ ਹੀ ਹੋਣਾ ਆ ਕਿ?
ਬਸ ਬੋਲਾ ਵੀਰ ਜੀ 8-9 ਕਿਲੋ ਬੋਲਾ ਹੀ ਆ।
ਅੱਛਾ, 8-9 ਲੀਟਰ ਬੋਲਾ ਆ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਥੱਲਿਆਂ ਚੰਗੀ ਤਿਆਰ ਹੋਈ ਆ, ਥਣ ਇਹਦੇ ਫਿਰ ਤੁਹਾਨੂੰ ਲੱਗ ਕੇ ਦਿਖਾ ਦਈਏ।
ਖੋਲਾ ਵੀਰ ਜੀ। ਵੀਰ ਜੀ ਓਨਾ ਹੀ ਚੱਡਾ ਗਾਂ ਨੂੰ ਤੇ ਓਨਾ ਹੀ ਪਛਾਣ ਨੂੰ ਆ ਕੱਟੀ ਦਾ।
ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰੋ ਹਾਂ ਇੱਕ ਵਾਰੀ। ਬਾਕੀ ਸਿੰਗ ਬੜਾ ਨਿੱਕਾ ਸਿੰਗ ਲੱਗਾ ਜਿਹੜਾ ਇਹਦਾ।
ਸੋਹਣੀ ਬਹੁਤ ਆ। ਸਿੰਘ ਦੇ ਵੀਰ ਜੀ ਰੁਪਈਆ ਨਹੀਂ ਲੰਘਦਾ ਨੇ। ਹਜੇ ਵਿਚਾਰੀਆਂ ਆਈਆਂ ਆ ਤੇ ਆਈ ਕੱਲ ਦੀ ਹਜੇ ਮੁਕਤਸਰੋਂ, ਥੱਕੀ ਥੱਕੀ ਆ।
ਆਹ ਦੇਖ ਸਕਦੇ ਜੀ, ਅਜੇ ਪਹਿਲਾ ਸੂਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਸਾਰੀ ਚੰਗੀ ਆ, ਸੋਹਣੀ ਵੀ ਆ, ਦੁੱਧ ਦੇ ਪੱਖ 'ਚ ਵੀ ਚੰਗੀ ਨਿਕਲੂਗੀ।
ਠੀਕ ਆ।
ਹਾਂਜੀ ਹਾਂਜੀ। ਇਹ ਵੀ ਸੋਹਣ ਪੁਣਾ ਵੀ ਆ।
ਤੇ ਬਾਕੀ ਪੂਰੀ ਸ਼ਾਂਤ ਜੀ ਝੋਟੀ ਆ, ਕੋਈ ਕਾਹਲੀ ਨਹੀਂ ਪੈਂਦੀ ਕੋਈ ਕੁਝ।
ਠੰਡੀ ਆ ਵੀਰ ਜੀ, ਠੰਡੀ ਆ ਬਿਲਕੁਲ। ਲਓ ਜੀ ਆਹ ਦੇਖੋ ਬਾਹਰ ਖਲੋਤੇ ਆਪਾਂ, ਕਿਹੜੀ ਗੱਲ,
ਹਾਂ, ਦੇਖ ਸਕਦੇ। ਹਾਂਜੀ ਹਾਂਜੀ, ਚਲੋ ਲੈ ਜਾਓ ਫਿਰ।
ਜਿੱਥੇ ਮਰਜ਼ੀ ਛੱਡ ਕੇ
ਬਾਕੀ ਇਹਨਾਂ ਚੀਜ਼ਾਂ ਦੇ ਵੀ ਮੁੱਲ ਜਿਹੜੇ ਪੈਂਦੇ ਆ। ਤੇ ਇਹਦੇ ਗਾੜ ਵੀ ਚੰਗੀ ਆ, ਹਵਾਨਾ ਗਾਂਹ ਤੱਕਰ ਵੀ ਕਾਫੀ ਚੰਗਾ ਵਾ।
ਗਾੜ ਵੀ ਚੰਗੀ, ਗਾੜ ਵੀ ਚੰਗੀ,
ਇਹ ਵੀ ਚੀਜ਼ਾਂ ਜਿਹੜੀਆਂ ਸਾਰੀਆਂ ਨੋਟ ਕਰਨ ਵਾਲੀਆਂ ਹੁੰਦੀਆਂ।
ਕਰਮਾਂ ਵਾਲੀ ਆਪੇ ਖੁੱਲ ਗਈ ਹੈ।
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਲੈਣਾ, ਮੁੱਲ ਕਰ ਲੈਣਾ 90,000
ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਵੀਰ ਜੀ, 85,000 ਦੀ ਕੱਟੀ ਦੇ ਦਾਂਗੇ।
85,000 ਦੀ।
ਹਾਂਜੀ ਹਾਂਜੀ।
ਚਲੋ ਵਿੱਚੋਂ ਛੋਟ ਛਾੜ ਮੌਕੇ ਤੇ ਹੋਰ ਕਰ ਦਿਓ।
ਕਰ ਦਾਂਗੇ ਵੀਰ ਜੀ, ਥੋੜਾ ਬਹੁਤ ਕਰ ਦਾਂਗੇ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਬਾਕੀ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਣਗੇ।
ਹਾਂਜੀ ਵੀਰ ਜੀ, ਦੁੱਧ ਦੇ ਹੱਕ 'ਚ ਚੰਗੀ ਨਿਕਲੂਗੀ, ਖਰੀ ਨਿਕਲੂਗੀ
ਹਾਂਜੀ ਹਾਂਜੀ, ਇਹ ਆ ਵੀ ਗਾਂ ਜਿਹਨੇ ਚਾਰ ਸੂਏ ਚੋਣੇ ਆ, ਘਰ ਦੀ ਝੋਟੀ ਤਿਆਰ ਕਰਨੀ ਆ, ਤੇ ਉਹ ਚੀਜ਼ ਚੰਗੀ ਆ।
ਮਜ਼ੇ ਨਾਲ। ਹਾਂਜੀ ਹਾਂਜੀ।
ਮਗਰ ਵੀ ਇਹਦੇ ਕੱਟੀ ਚੰਗੀ ਆ ਜਿਹੜੀ, ਕੱਟੀ ਦੀ ਵੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ ਜਿਹੜੀ,
ਇਹ ਤੀਜਾ ਸੂਣ ਦਿਨ ਹੋਇਆ ਕੱਟੀ ਨੂੰ ਤੇ।
ਤੇ ਆਪ ਵੀ ਝੋਟੀ ਜਿਹੜੀ ਪੂਰੀ ਖੂਬਸੂਰਤ ਆ।
ਤੇ
ਦੁੱਧ ਦੇ ਹੱਕ 'ਚ ਵੀ ਇਹ, ਸਿੰਗ ਮੂੰਹ ਵੀ ਸੋਹਣਾ।
ਠੀਕ ਆ।
ਹਾਂਜੀ
ਤੇ ਹੁਣ ਇੱਕ ਆਹ ਮੱਝ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਤੋਰ ਹੀ ਦੋ ਫਿਰ ਇਹਨੂੰ, ਫੇਰ ਹੀ ਬੰਨਿਓ।
ਹਾਂਜੀ ਹਾਂਜੀ।
ਇਹ ਹੁਣ ਜਿਹੜੀ ਆਪੇ ਖੁੱਲ ਗਈ ਆ।
ਆਇਆ।
ਇਹਨੂੰ ਕਿੰਨੇ ਦਿਨ ਹੋਏ ਆ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਜੀ ਸੂਈ ਨੂੰ।
10 ਦਿਨ ਹੋ ਗਏ ਸੂਈ।
ਹਾਂਜੀ ਹਾਂਜੀ।
ਪਾਣੀ ਵਾਲਾ ਜਿਹੜਾ ਚੱਲ ਗਈ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ ਤਿਆਰ।
ਤਿਆਰ ਪੂਰਾ 8 ਲੀਟਰ।
ਹਾਂਜੀ ਹਾਂਜੀ।
ਤੇ ਇਹ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਦੂਜਾ ਸੂਆ ਵਾ।
ਦੂਸਰਾ।
ਪਹਿਲੇ ਇਹ ਆਪਣੇ ਖਾਸ ਬੰਦੇ ਕੋਲ ਲਿਆਂਦੀ ਆ।
ਅੱਛਾ,
ਹਾਂਜੀ ਹਾਂਜੀ। ਪਹਿਲੇ ਸੂਏ 12 ਕਿਲੋ ਦੁੱਧ ਪਾਇਆ ਵੀਰ ਜੀ ਇਹਨੇ।
ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਐਰਕਾ 12-13 ਪਲੱਸ ਹੀ ਦਊਗੀ।
ਅੱਛਾ, 12-13 ਦੇ ਲਾਗੇ ਜਿਹੜਾ ਚਵਾਈ ਜਾਊਗੀ ਇਹ ਵੀ।
ਹਾਂਜੀ। ਥਣ ਲੇਵਾ ਵੇਖੋ ਇੱਕੋ ਜਿਹਾ ਬਰਾਬਰ ਆ, ਥਣ ਥੁਣ ਸੋਹਣਾ ਲੱਗਾ।
ਠੀਕ ਆ।
ਝੱਡਾ ਵੀ ਗਾਂਹ ਨੂੰ ਵਿਖਾਉਂਦੀ, ਪਿਛਾਂਹ ਨੂੰ ਵਿਖਾਉਂਦੀ ਹੈ।
ਤੇ ਆ ਕੱਟੀ, ਆਹ ਵਾਲੀ ਕੱਟੀ ਸ਼ੌਂਕ ਨਾਲ ਘਰੇ ਰੱਖੇ ਫਿਰ ਆਹ ਵਾਲੀ?
ਨੀਲੀ ਰਾਵੀ ਇਹ ਵੀਰ ਜੀ ਬਹੁਤ ਜ਼ਿਆਦਾ ਚੰਗੀ ਕੱਟੀ ਸੀ, ਮਾਂ ਦੀ 18 ਕਿਲੋ ਦੁੱਧ ਕੱਢਦੀ ਸੀ।
ਅੱਛਾ,
ਉਹਦੀ ਕੱਟੀ ਇਹ ਹੁਣ ਕੱਲ੍ਹ ਦੀ ਬਣ ਨਹੀਂ ਗਈ ਹੈ,
ਅਜੇ ਦੋਂਦੀ ਹੋਣ ਹੀ ਦਈ ਹੈ ਕਿ ਖੀਰੀਆਂ 'ਚ ਝੋਟੀ।
ਦੋਂਦੀ ਹੁੰਦੀ ਹੈ। ਕਿੱਡਾ ਕੱਦ ਆ ਕੱਟੀ ਦਾ।
ਤੇ ਆਪ ਹੀ ਘਰੇ ਤਿਆਰ ਕੀਤੀ ਸਾਰੀ ਹੈ?
ਇਹ ਆਪ ਤਿਆਰ ਸਪੈਸ਼ਲ।
ਆਹ ਦੇਖ ਸਕਦੇ, ਚੰਗੀ ਸਾਂਭੀ ਝੋਟੀ ਹੈ ਕਿ ਵੀਰ ਜੀ ਉਹਨਾਂ ਨੇ ਆਹ ਵਾਲੀ।
ਹਾਂਜੀ, ਹਰ ਇੱਕ ਗਾਹਕ ਮੰਗਦਾ ਵਾ, ਡਿਮਾਂਡ ਰੱਖਦਾ ਉਹ ਵੀ ਦੇ ਦੋ।
ਠੀਕ ਹੈ। ਅੱਛਾ,
ਅਸੀਂ ਇਹਨੇ ਵੀ ਚੰਗੀ ਚੀਜ਼ ਕਿਤੇ ਕਿਤੇ ਮਿਲਦੀ ਵੀਰ ਜੀ।
ਠੀਕ ਹੈ।
ਕੱਦ ਕੁੱਦ ਦੀ ਬਹੁਤ ਬੇਲ ਬੂਲ ਵੀ ਚੰਗੀ ਆ। ਤੇ ਇਹ ਕੀ ਚੀਜ਼ ਆ, ਜਿੱਦਾਂ ਮਰਜ਼ੀ ਥਣਾਂ ਥੁਣਾਂ ਨੂੰ ਹੱਥ ਲਾਈਏ।
ਇਹ ਸਾਂਭੀ ਆਪ ਘਰੇ ਵੀਰ ਜੀ ਇਹਨਾਂ ਨੇ ਤਿਆਰ ਕੀਤੀ ਆ।
ਸਾਂਭੀ ਆ ਬਹੁਤ।
ਅਜੇ ਦੋਂਦੀ ਦੇ ਦੰਦ ਪੁੱਟੇ ਹੀ ਆ ਇਹਨੇ ਤੇ ਗਾਂਹ ਬਣ ਵੀ ਗਈ ਆ।
ਵਿੱਚੋਂ ਮਨ ਬਣਦਾ ਦੇ ਵੀ ਦਈਏ, ਜੇ ਕੋਈ ਰੇਟ ਭਰ ਦੂ ਦੇ ਦਾਂਗੇ।
ਅੱਛਾ ਅੱਛਾ, ਚਲੋ ਜੇ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਲੈ ਹਨਾ।
ਹਾਂਜੀ, ਪੁੱਛ ਲੈ ਫੋਨ ਤੇ ਪੁੱਛ ਲੈ, ਇਹਦਾ ਰੇਟ ਨਹੀਂ ਪਾਉਣਾ ਫੋਨ ਤੇ।
ਠੀਕ ਹੈ। ਤੇ ਚਲੋ ਇਹ ਵੀ ਹੁਣੇ ਤੋਰਦੇ ਹਾਂ, ਇੱਕ ਵਾਰੀ ਪਾਣੀ ਪੀ ਲਏ ਇਹ ਵੀ।
ਨੀਲੀ ਰਾਵੀ ਦੀ ਵੀਰ ਜੀ, ਨੀਲੀ ਰਾਵੀ ਦਾ ਪੱਖ ਰੱਖਦੀ, ਛੇਮ ਕਰਨ ਲੱਗ ਪੈਂਦੀ ਹੈ।
ਬਾਕੀ ਚਲੋ ਥੱਲੇ ਇਹ ਵੀ ਸੋਹਣਾ ਹਵਾਨਾ ਦਿਖਾਉਂਦੀ ਆ।
ਦੁੱਧ ਵਾਲੀ ਆ ਮੈਂ, ਜਿਹਨੇ ਤੇ ਦੁੱਧ ਚੋਣਾ ਵਾ, ਦੁੱਧ ਦੇ ਹੱਕ 'ਚ ਚੰਗੀ ਛੱਡੂਗੀ ਕੱਟੀ ਨਹੀਂ ਮਜ਼ਾ ਹੋਇਆ, ਡਰਦੀ ਥੋੜੀ ਨਾ ਹੋਇਆ ਪੁੱਤ।
12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਆਹ ਦੇਖ ਸਾਡੇ ਹਵਾਨਾ ਇਹਦਾ ਵੀ ਲਾਗੇ ਤੋਂ, ਇਹ ਵੀ ਥੱਲੇ ਚੰਗੇ ਹਵਾਨੇ ਦੀ ਮਾਲਕ ਆ ਜਿਹੜੀ।
ਦੁੱਧ ਵਾਲੀ ਮੈਂ।
ਤੇ ਇਹਦਾ ਬੱਚਾ ਵੀਰ ਜੀ ਫਿਰ?
ਇਹਦਾ ਵੀਰ ਜੀ ਨਾ ਬੱਚਾ ਮਰ ਗਿਆ।
ਅੱਛਾ, ਇਹਦਾ ਬੱਚਾ ਮਰ ਗਿਆ ਵਾ।
ਹਾਂਜੀ ਹਾਂਜੀ।
ਤੇ ਇਹਦੀ ਬੂਸ਼ੀ
ਇਹਦੀ ਬੂਸ਼ੀ ਸਾਹਮਣੇ ਵੀਰ ਜੀ ਆ।
ਉਹ ਟੰਗੀ ਬੂਸ਼ੀ ਇਹਦੀ।
ਵੀ ਤਾਂ ਸਾਡੇ ਕੋਲ ਵੀਡੀਓ ਵੀ ਵੀਰ ਜੀ ਹੈਗੀ ਜੀ ਇਹਦੀ।
ਅੱਛਾ, ਸਾਰੇ ਮਤਲਬ ਪ੍ਰੂਫ ਹੈਗੇ ਹੈਗੇ।
ਹਾਂਜੀ ਹਾਂਜੀ। ਸਾਰਾ ਪ੍ਰੂਫ ਆਪਣੇ ਕੋਲ ਆ, ਬਾਕੀ ਮੈਲਾ ਮਾਰਨਾ ਉਹ ਪਤਾ ਲੱਗ ਹੀ ਜਾਂਦਾ, ਤਾਜੀ ਸੂਈ ਆ।
ਠੀਕ ਹੈ। ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਬਿਲਕੁਲ ਹੀ ਜਾਇਜ਼ ਕਰ ਲੈਣਾ, ਕਰਨ ਨੂੰ ਭਾਵੇਂ 72 ਕਰ ਲਈਏ, 70 ਕਰ ਲਈਏ, 67,000 ਦੀ ਝੋਟੀ ਦੇ ਦੇਣੀ ਹੈ, ਦੇ ਦੇਣੀ ਹੈ।
ਹਾਂਜੀ। ਅੱਛਾ, 67,000 ਦੀ ਝੋਟੀ ਦੇ ਦੇ।
ਦੁੱਧ ਵਾਲੀ ਮਹੀਂ ਇਹ ਰੇਟ 'ਚ ਕਿਤੇ ਨਹੀਂ ਮਿਲਣੀ।
ਅੱਛਾ,
ਲੋਕ ਵੀਰ ਜੀ ਤੋਕੜਾਂ ਤੋਕੜਾਂ ਦਾ ਮੁੱਲ ਪਾਈ ਜਾਂਦੇ ਹੀ ਨੇ।
ਠੀਕ ਹੈ।
ਅਸੀਂ ਤੁਹਾਨੂੰ ਸਾਰਾ ਸੂਆ ਚੋਗੇ, ਥਣ ਦੀ ਕੁਆਲਿਟੀ ਵੇਖੋ, ਥਣ ਕਿਦਾਂ ਦੇ, ਥਣ ਚੱਡਾ, ਬਾਕੀ ਪਹਾੜੇ ਤੇ ਝੋਟੀ ਲਾਤੀ ਆ, ਭਾਵੇਂ ਬੂਸ਼ੀ ਨੇ ਚੋਲੀਏ ਭਾਵੇਂ ਪਹਾੜੇ ਤੇ, ਬਰਾਬਰ ਆ ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ।
ਸੂਣ ਵਾਲੀ ਦੀ ਵੀ ਮਹੀਂ ਦੀ ਵੀਡੀਓ ਆਪਣੇ ਕੋਲ ਪਈ ਹੈ, ਸੂਣ ਵਾਲੀ ਦੀ ਵੀ ਕੋਲ ਹੈ ਆਪਣੇ ਵੀਡੀਓ।
ਬਾਕੀ ਚਲੋ ਜੀ। ਅੱਛਾ, ਸੂਣ ਵਾਲੀ ਦੀ ਵੀ ਕੋਲ ਹੈਗੀ ਵੀਰੇ। ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਤਿੰਨੇ ਸੂਈਆਂ ਸਵਾਈਆਂ ਵਾ, ਇੱਥੇ ਕੋਈ ਹੈ ਨਾ ਆਪਣੀ ਚਵਾਈ ਕਰਕੇ।
ਹਾਂਜੀ ਹਾਂਜੀ। ਕਿੰਨੇ ਵੀਰ ਜੀ ਤਸੱਲੀ ਕਰਕੇ ਖੜੇ।
ਹਾਂਜੀ।
ਮੈਂ 13 ਸਾਲਾਂ ਦਾ ਇਸੇ ਕੰਮ 'ਚ ਪੈ ਗਿਆ, 8 ਸਾਲ ਹੋ ਗਏ ਆ।
ਅੱਛਾ ਅੱਛਾ,
ਬਾਬੇ ਦੀ ਕਿਰਪਾ ਨਾਲ ਪਤਾ ਨਹੀਂ ਕਿੰਨਾ ਕੁ ਮਾਲ ਵੇਚਿਆ।
ਠੀਕ ਠੀਕ ਹੈ।
ਮੈਂ ਤੇ ਨਾ ਵੀਰ ਹੋਰ ਵੀ ਮੇਰੀ ਉਮਰ ਦੇ ਜੁੜਨ, ਹਜੇ 20 ਸਾਲ ਉਮਰ ਹੋਈ ਹੈ, ਕੰਮ 'ਚ ਪੈਣ, ਕਮਾਈ ਕਰਨ, ਕਮਾਈ ਕਰਾਂਗੇ ਸਾਰਾ ਕੁਝ ਹੀ ਬਣ ਜਾਂਦਾ ਵਾ।
ਠੀਕ ਠੀਕ। ਹਾਂਜੀ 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 ਹਾਂਜੀ,
ਠੀਕ ਨਹੀਂ ਵੀਰ ਜੀ? ਬਾਹਰ ਵੀ ਜਾਂਦੇ, ਬਾਹਰ ਦਿਹਾੜੀ ਲਾ ਕੇ ਉੱਥੇ ਕੰਮ ਕਰਨਾ, ਇੱਥੇ ਨਜ਼ਾਰੇ ਲੱਗੇ ਆ, ਵਧੀਆ ਰੱਬ ਰੋਟੀ ਦੇਣ ਡਿਆ ਇਸ ਟਾਈਮ।
ਠੀਕ ਹੈ। ਨਾਲੇ ਰੌਣਕ ਲੱਗੀ ਰਹਿੰਦੀ ਆ, ਵੀਰਾਂ ਭਰਾ ਕੋਈ ਆ ਗਿਆ ਕੋਈ ਚੱਲ ਗਿਆ।
ਮੈਂ ਨਾ ਵਧੀਆ ਘਰ ਦਾ ਦੁੱਧ ਦਹੀਂ ਪੀਦਾ, ਵਧੀਆ ਸਭ ਕੁਝ।
ਠੀਕ ਹੈ ਜੀ, ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਪਸ਼ੂ ਖੜੋ ਜੀ।
ਬਿਲਕੁਲ ਬਿਲਕੁਲ ਵੀਰ ਜੀ।